ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ ਹੀਰਾ ਘਾਟ ਸਾਹਿਬ ਹਜ਼ੂਰ ਸਾਹਿਬ ਜੀ ਦੇ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਾਦਸ਼ਾਹ ਬਹਾਦਰ ਸ਼ਾਹ ਨੇ ਇੱਕ ਬਹੁਤ ਹੀ ਕੀਮਤੀ ਹੀਰਾ ਭੇਟ ਕੀਤਾ ਸੀ। ਦਸਵੇਂ ਪਾਤਸ਼ਾਹ ਨੇ ਉਹ ਹੀਰਾ ਪਿੱਛੇ ਚੱਲਦੀ ਗੋਦਾਵਰੀ ਨਦੀ ਵਿੱਚ ਵਗਾ ਕੇ ਮਾਰਿਆ ਤੇ ਬਹਾਦਰ ਸ਼ਾਹ ਦੇ ਮਨ ਦੇ ਵਿੱਚ ਆਇਆ ਕਿ ਦਸਵੇਂ ਪਾਤਸ਼ਾਹ ਨੇ ਮੇਰੇ ਹੀਰੇ ਦੀ ਕੀਮਤ ਨਹੀਂ ਪਾਈ। ਗੁਰੂ ਸਾਹਿਬ ਜੀ ਨੇ ਐਡਾ ਕੀਮਤੀ ਹੀਰਾ ਪਹਿਲਾਂ ਕਦੇ ਵੇਖਿਆ ਨਹੀਂ ਹੋਣਾ। ਗੁਰੂ ਸਾਹਿਬ ਬਹਾਦਰ ਸ਼ਾਹ ਦੇ ਦਿਲ ਦੀਆਂ ਜਾਣ ਗਏ ਅਤੇ ਹੁਕਮ ਦਿੱਤਾ ਵੀ ਜਾ ਕੇ ਆਪਣਾ ਹੀਰਾ ਪਛਾਣ ਕੇ ਗੋਦਾਵਰੀ ਚੋਂ ਕੱਢ ਲਿਆਵੋ। ਜਦੋਂ ਬਹਾਦਰ ਸ਼ਾਹ ਗੋਦਾਵਰੀ ਦੇ ਵਿੱਚ ਗਿਆ, ਜਦੋਂ ਹੀਰਾ ਬੁੱਕ ਭਰੀ ਤੇ ਉਸਦੇ ਵੀ ਹੀਰੇ ਤੋਂ ਬਹੁਤ ਕੀਮਤੀ ਹੀਰੇ ਗੋਦਾਵਰੀ ਦੇ ਵਿੱਚ ਪਏ ਸਨ। ਇਸ ਤਰ੍ਹਾਂ ਬਹਾਦਰ ਸ਼ਾਹ ਦਾ ਹੰਕਾਰ ਨਿਵਰਤ ਕੀਤਾ ਦਸਵੇਂ ਪਾਤਸ਼ਾਹ ਨੇ। ਤੇ ਆਪ ਜੀ ਦਰਸ਼ਨ ਕਰੋ ਗੁਰਦੁਆਰਾ ਹੀਰਾ ਘਾਟ ਸਾਹਿਬ, ਨਾਂਦੇੜ ਸਾਹਿਬ, ਹਜ਼ੂਰ ਸਾਹਿਬ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।